ਹਾਂਜੀ, ਆਹ ਲੋਕ ਦੇ ਰੁਕਦੇ ਉਹਨੇ ਇਹਨਾਂ ਨੇ ਵਿਚਾਰੇ ਨੇ ਜਾਣਾ ਸੀਗਾ, ਇਹਨੂੰ ਦਾਰੂ ਪਿਲਾ ਤੀ। ਇਹ ਦਾਰੂ ਪਿਲਾ ਕੇ ਵੀ ਇਹ ਜਾ ਨਾ ਸਕੇ, ਇਹਦੇ ਘਰਵਾਲੀ ਨੇ ਗਲਤ ਹਰਕਤ ਕਰਨ ਦੀ। ਦੇਖੋ, ਇਹ ਇਹ ਕਿਸੇ ਨੇ ਪਿਲਾ ਤੀ ਇਹਨੂੰ ਦਾਰੂ। ਉਹ ਬੰਦਾ ਦੂਆ ਲੈਣ ਆਇਆ, ਉਹ ਵਿਚਾਰਾ ਮੈਨੂੰ ਦੱਸ ਰਿਹਾ ਮੈਨੂੰ ਵੀ ਇਹਨੂੰ ਦਾਰੂ ਪਿਲਾ ਤੀ ਕਿਸੇ ਨੇ ਅਤੇ ਇਹ ਵੀ ਇਹਦੀ ਘਰਵਾਲੀ ਨੇ ਰਿਲੇਸ਼ਨ ਹੋ ਸਕੇ ਤਾਂ ਕਿ ਇਹ ਜਾ ਨਾ ਸਕੇ, ਦੇਸ਼ ਨੂੰ ਜਾਣਾ ਸੀ ਇਹਨਾਂ ਨੇ। ਦੇਖੋ, ਇਹ ਉੱਠ ਰਿਹਾ, ਉੱਠਣ ਦੀ ਕੋਸ਼ਿਸ਼ ਕਰਦਾ, ਉੱਠਦਾ ਉੱਠਦਾ ਉੱਠਦਾ, ਉੱਠ ਖੜਦਾ, ਉੱਠ ਖੜਦਾ। ਉਹ ਵਿਚਾਰਾ ਸਾਫ਼ ਕਰਦਾ ਉਹਦੀ ਟੂਹੀ ਸਾਫ਼ ਕਰੂਗਾ। ਦੇਖੋ ਕਿੰਨਾ ਦਾਰੂ ਪਿਲਾ ਤੀ ਆ, ਬਹੁਤ ਜ਼ਿਆਦਾ ਦਾਰੂ ਪਿਲਾ ਤੀ ਉਹਨੂੰ, ਬਹੁਤ ਜ਼ਿਆਦਾ ਦਾਰੂ ਪਿਲਾ ਤੀ, ਬਹੁਤ ਜ਼ਿਆਦਾ। ਦੇਖੋ, ਰੋੜੀਆਂ ਲੱਗਦੀਆਂ ਨੇ ਵਿਚਾਰੇ ਦੇ, ਇਹ ਕਿੰਨੀਆਂ ਰੋੜੀਆਂ ਲੱਗਦੀਆਂ ਨੇ। ਉੱਠਣ ਦੀ ਕੋਸ਼ਿਸ਼ ਕਰੂਗਾ ਇਹ। ਇਹਦੀ ਸਲਾਹ ਮੈਂ ਜਾਵਾਂ ਸਾਢੇ ਪੰਜ ਵਜੇ ਦੀ ਇਹਦੀ ਟ੍ਰੇਨ ਸੀਗੀ, ਟ੍ਰੇਨ ਹੁਣ ਇਹ ਜਾ ਨਹੀਂ ਸਕਦਾ। ਦਾਰੂ ਪੀਤੀ, ਉੱਠ ਖੜਿਆ। ਦੇਖੋ, ਟੇਢਾ ਟੇਢਾ ਕਿਵੇਂ ਜਾਂਦਾ, ਟੇਢਾ ਟੇਢਾ ਕਿਵੇਂ ਜਾਂਦਾ।
ਤੂੰ ਮੈਨੂੰ ਕਹਿੰਦੀ ਸੀ ਮੈਂ ਤੈਨੂੰ ਸੀਸਾਂ ਦਿੰਦਾ ਸੀ, ਹਾਂ ਕੀ ਸੀ?
ਖੜਾ ਬਾਤ ਕਰ ਰਿਹਾ, ਖੜਾ ਬਹੁਤ ਔਖਾ ਆ। ਉਹ ਵਿਚਾਰਾ ਪਰਨਾ ਲੈ ਕੇ ਵੀ ਆਪਦਾ ਘਰੇ ਖਿਆਲ ਰੱਖ ਲਓ, ਇਹ ਖਿਆਲ ਨਹੀਂ ਰੱਖ ਰਿਹਾ। ਦੇਖੋ ਕਿੰਨੇ ਦਾਰੂ ਦੀ ਲਾਲਚ ਨੇ, ਕਿੰਨਾ ਕਿੰਨੇ ਲਾਲਚ ਨੇ ਬੱਚੇ ਦਾ।
ਕੱਲ ਛੁੱਟੀ ਆ ਮੜੀ ਮੈਂ ਸੀ ਆਈ ਗਏ ਤੇਰੇ ਵਧੀਆ ਵਧੀਆ। ਜ਼ਿਆਦਾ ਗਰਮੀ ਕਰਦਾ।
ਆਹ ਦੇਖੋ ਕਿੰਨੀ ਸੇਵਾ ਕਰ ਰਿਹਾ ਵਿਚਾਰਾ ਉਸਕੀ। ਇਹ ਤਾਂ ਬੋਲਿਆ ਵੀ ਨਹੀਂ ਜਾਂਦਾ, ਦੇਖ ਲਓ, ਇਹ ਬੋਲ ਵੀ ਨਹੀਂ ਪਾ ਰਹਾ ਸੀ, ਪਾ ਰਿਹਾ ਸੀ, ਬੋਲ ਵੀ ਪਾ ਰਿਹਾ ਨਹੀਂ ਸੀ। ਦੇਖੋ ਵਿਚਾਰਾ ਝਾੜ ਕਹਿੰਦਾ ਇਹਨਾਂ ਦੀ ਅੱਜ ਗਾਉਂ ਜਾਣਾ ਸੀ, ਟ੍ਰੇਨ ਸੀਗੀ ਅਤੇ ਇਹਨੂੰ ਦਾਰੂ ਪਿਲਾ ਤੀ ਕਿਸੇ ਬੰਦੇ ਨੇ ਵੀ ਇਹ ਜਾ ਨਾ ਸਕੇ। ਦੇਖੋ ਕਿਵੇਂ ਝੂਲਦੇ, ਇਹਦੇ ਘਰ ਵਾਲੀ ਨਾਲ ਗਲਤ ਸੰਬੰਧ ਸੀ। ਦੇਖੋ ਕਿਵੇਂ ਝੂਲ ਰਿਹਾ ਖੜ੍ਹ ਕੇ। ਦੇਖੋ ਲਾ, ਟ੍ਰੇਨ ਵੀ ਲੰਘ ਗਈ ਇਹਨਾਂ ਦੀ, ਸਾਢੇ ਪੰਜ ਵਾਲੀ ਟ੍ਰੇਨ ਸੀਗੀ ਅੱਜ, ਇਹਨਾਂ ਦੀ ਟ੍ਰੇਨ ਵੀ ਲੰਘ ਗਈ। ਉਹ ਝਾੜੀ ਜਾਂਦਾ ਉਹਨੂੰ, ਦਾਰੂ ਪਿਲਾ ਕੇ ਇਹਦਾ ਔਖਾ ਕਰਤਾ ਵਿਚਾਰੇ ਨੂੰ ਬਹੁਤ, ਦਾਰੂ ਪਿਲਾ ਕੇ ਇਹਦਾ।